ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Stories Classic ਵਿੱਚ ਸਵਾਗਤ ਹੈ ਦੋਸਤੋ। ਹਾਜ਼ਰ ਹੋਏ ਹਾਂ ਅੱਜ ਇੱਕ ਵਾਰ ਫੇਰ ਹੋਰ ਨਵੀਂ ਕਹਾਣੀ ਦੇ ਨਾਲ, ਜੋ ਕਿ ਬਹੁਤ ਹੀ ਸੋਹਣੀ ਪ੍ਰੇਰਨਾਦਾਇਕ ਕਹਾਣੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਸ ਕਹਾਣੀ ਤੋਂ ਜ਼ਰੂਰ ਕੁਝ ਸਿੱਖਣ ਨੂੰ ਮਿਲੇਗਾ। ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਸੀਂ ਦੋਸਤੋ ਬਾਅਦ ਵਿੱਚ ਭੁੱਲ ਜਾਂਦੇ ਹੋ। ਸ਼ੁਰੂ ਕਰਦੇ ਹਾਂ ਕਹਾਣੀ। ਓ ਮੰਮੀ, ਤੁਸੀਂ ਕਿਉਂ ਪੇਰੈਂਟ ਮੀਟਿੰਗ ਵਿੱਚ ਜਾ ਰਹੇ ਹੋ ਅਤੇ ਫੇਰ ਉਹੀ ਪਹਿਲਾਂ ਵਾਲਾ ਪੁਰਾਣਾ ਜਿਹਾ ਸੂਟ ਪਾ ਕੇ? 10 ਸਾਲ ਦਾ ਰਿੰਕੂ ਚਿੜਚਿੜਾਉਂਦਾ ਹੋਇਆ ਬੋਲਿਆ, ਪਰ ਉਸਦੀ ਮੰਮੀ ਤਾਂ ਖੁਸ਼ੀ ਵਿੱਚ ਫੁੱਲੀ ਨਹੀਂ ਸਮਾ ਰਹੀ ਸੀ। ਸ਼ਹਿਰ ਦੇ ਸਭ ਤੋਂ ਵੱਡੇ ਸਕੂਲ ਵਿੱਚ ਇੱਕ ਇੱਕ ਪੈਸਾ ਇਕੱਠਾ ਕਰਕੇ ਉਸਨੇ ਆਪਣੇ ਇਕਲੌਤੇ ਬੇਟੇ ਦਾ ਦਾਖਲਾ ਬੜੀਆਂ ਹੀ ਮੁਸ਼ਕਲਾਂ ਨਾਲ ਕਰਵਾਇਆ ਸੀ। ਜਿਵੇਂ ਉਹ ਆਪਣੇ ਸਾਰੇ ਸੁਪਨੇ ਰਿੰਕੂ ਦੀਆਂ ਅੱਖਾਂ ਰਾਹੀਂ ਹੀ ਪੂਰੇ ਕਰ ਲੈਣਾ ਚਾਹੁੰਦੀ ਸੀ। ਇਸ ਲਈ ਉਹ ਉਸ ਦੀ ਗੱਲ 'ਤੇ ਧਿਆਨ ਨਾ ਦਿੰਦੀ ਹੋਈ ਕਹਿਣ ਲੱਗੀ, ਜਲਦੀ ਚੱਲ ਪੁੱਤ, ਨਹੀਂ ਤਾਂ ਮੀਟਿੰਗ ਖਤਮ ਹੋ ਜਾਵੇਗੀ। ਹੋ ਹੀ ਜਾਵੇ ਤਾਂ ਚੰਗਾ ਹੈ, ਰਿੰਕੂ ਹੌਲੀ ਜਿਹੇ ਆਪਣੇ ਮੂੰਹ ਵਿੱਚ ਬੁੜਬੁੜਾਇਆ। ਪਰ ਉਸ ਦੀ ਮੰਮੀ ਤਾਂ ਆਪਣੇ ਬੱਚੇ ਦੇ ਨੰਬਰ ਦੇਖਣ ਲਈ ਬਹੁਤ ਹੀ ਉਤਸੁਕ ਹੋ ਰਹੀ ਸੀ। ਸ਼ਹਿਰ ਦੇ ਸਭ ਤੋਂ ਚੰਗੇ ਅੰਗਰੇਜ਼ੀ ਮੀਡੀਅਮ ਵਿੱਚ ਪੜ੍ਹਨ ਵਾਲੇ ਬੱਚੇ ਦੀ ਗਰੀਬ ਮਜ਼ਦੂਰ ਮਾਂ ਬਹੁਤ ਸਾਦਗੀ ਨਾਲ ਰਹਿੰਦੀ ਹੈ। ਨਾ ਹੀ ਉਸ ਕੋਲ ਬਾਹਰ ਪਹਿਨਣ ਲਈ ਮਹਿੰਗੇ ਕੱਪੜੇ ਸਨ, ਪਰ ਉਹ ਆਪਣੇ ਬੇਟੇ ਨੂੰ ਪੜ੍ਹਾਉਣ ਲਈ ਉਹ ਦਿਨ ਰਾਤ ਇੱਕ ਕਰ ਦਿੰਦੀ ਸੀ। ਬੇਟਾ ਹਮੇਸ਼ਾ ਆਪਣੀ ਮਾਂ ਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਦਾ ਸੀ। ਉਸ ਨੂੰ ਲੱਗਦਾ ਹੈ ਕਿ ਉਸ ਦੀ ਮਾਂ 'ਤੇ ਸਭ ਹੱਸਦੇ ਹਨ। ਕੀ ਉਸ ਦੇ ਵਿਚਾਰ ਆਪਣੀ ਮਾਂ ਨੂੰ ਲੈ ਕੇ ਬਦਲਣਗੇ? ਕੀ ਉਸ ਨੂੰ ਕਦੇ ਮਹਿਸੂਸ ਹੋਵੇਗਾ ਕਿ ਉਸ ਦੀ ਮਾਂ ਨੇ ਉਸ ਲਈ ਕਿੰਨਾ ਤਿਆਗ ਕੀਤਾ ਹੈ? ਦੋਸਤੋ, ਇਹ ਕਹਾਣੀ ਜਾਣਨ ਲਈ ਸੁਣੋ ਅੱਗੇ ਦੀ ਕਹਾਣੀ। ਰਿੰਕੂ ਇੱਕ ਨਜ਼ਰ ਟਿਕਟਿਕੀ ਲਗਾ ਕੇ ਆਪਣੀ ਮਾਂ ਨੂੰ ਦੇਖ ਰਿਹਾ ਸੀ, ਜਿਸ ਨੇ ਕਿ ਆਪਣੇ ਵਾਲਾਂ ਨੂੰ ਬਹੁਤ ਸਾਰਾ ਤੇਲ ਲਗਾ ਕੇ ਇੱਕ ਸਾਦੀ ਜਿਹੀ ਲੰਮੀ ਗੁੱਤ ਕੀਤੀ ਹੋਈ ਸੀ ਅਤੇ ਆਪਣੇ ਦੋ ਪੁਰਾਣੇ ਸੂਟਾਂ ਵਿੱਚੋਂ ਹਮੇਸ਼ਾ ਦੀ ਤਰ੍ਹਾਂ ਸੂਤੀ ਨੀਲਾ ਸੂਟ ਪਾਇਆ ਹੋਇਆ ਸੀ। ਰਿੰਕੂ ਨੂੰ ਆਪਣੇ ਦੋਸਤਾਂ ਦੀਆਂ ਮੰਮੀਆਂ ਯਾਦ ਆ ਗਈਆਂ, ਜੋ ਕਿ ਬਹੁਤ ਹੀ ਫੈਸ਼ਨੇਬਲ ਸਨ, ਅਤੇ ਰਿੰਕੂ ਸਿਰ ਝੁਕਾ ਕੇ ਆਪਣੀ ਮੰਮੀ ਦੇ ਨਾਲ ਤੁਰਿਆ ਜਾ ਰਿਹਾ ਸੀ। ਪਰ ਉਸਦੀ ਮੰਮੀ ਦੇ ਪੈਰ ਤਾਂ ਯਾਨੀ ਖੁਸ਼ੀ ਵਿੱਚ ਹਵਾ ਨਾਲ ਗੱਲਾਂ ਕਰ ਰਹੇ ਸੀ। ਹੇ ਭਗਵਾਨ, ਆਖਿਰ ਸਕੂਲ ਆ ਹੀ ਗਿਆ, ਰਿੰਕੂ ਨੇ ਗੇਟ ਕੋਲ ਪਹੁੰਚ ਕੇ ਕਿਹਾ। ਰਿੰਕੂ ਦੇ ਸਾਰੇ ਦੋਸਤ ਉਸ ਨੂੰ ਹੱਸ ਕੇ ਮਿਲ ਰਹੇ ਸਨ ਅਤੇ ਉਸਦੀ ਮੰਮੀ ਨੂੰ ਵੀ ਸਾਰੇ ਨਮਸਤੇ ਬੁਲਾ ਕੇ ਲੰਘ ਰਹੇ ਸੀ, ਪਰ ਪਤਾ ਨਹੀਂ ਕਿਉਂ ਉਸ ਨੂੰ ਅਜਿਹਾ ਲੱਗ ਰਿਹਾ ਸੀ ਕਿ ਸਾਰੇ ਦੇ ਸਾਰੇ ਉਸਦੀ ਮੰਮੀ 'ਤੇ ਹੱਸ ਰਹੇ ਹਨ। ਰਿੰਕੂ ਪੰਜਵੀਂ ਕਲਾਸ ਵਿੱਚ ਪੜ੍ਹਦਾ ਸੀ। ਜਦੋਂ ਉਹ ਦੋਵੇਂ ਰਿੰਕੂ ਦੀ ਕਲਾਸ ਵਿੱਚ ਪਹੁੰਚੇ ਤਾਂ ਟੀਚਰ ਨੇ ਰਿੰਕੂ ਦੀ ਬਹੁਤ ਤਾਰੀਫ਼ ਕੀਤੀ ਅਤੇ ਉਸਦੇ ਫਸਟ ਆਉਣ ਦੇ ਬਾਰੇ ਵੀ ਦੱਸਿਆ, ਜਿਸ ਨੂੰ ਸੁਣ ਕੇ ਉਸਦੀ ਮੰਮੀ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਛਲਕ ਪਏ ਅਤੇ ਉਸਨੇ ਆਪਣੀ ਚੁੰਨੀ ਦੇ ਪੱਲੇ ਨਾਲ ਅੱਖਾਂ ਨੂੰ ਸਾਫ਼ ਕਰ ਲਿਆ। ਟੀਚਰ ਮੁਸਕਰਾਈ, ਪਰ ਰਿੰਕੂ ਨੂੰ ਆਪਣੀ ਮੰਮੀ 'ਤੇ ਬਹੁਤ ਗੁੱਸਾ ਆਇਆ ਤਾਂ ਟੀਚਰ ਨੇ ਕਿਹਾ ਕਿ ਪ੍ਰਿੰਸੀਪਲ ਮੈਡਮ ਤੁਹਾਨੂੰ ਮਿਲਣਾ ਚਾਹੁੰਦੇ ਹਨ। ਤੁਹਾਡਾ ਬੇਟਾ ਸਾਰੇ ਸੈਕਸ਼ਨਜ਼ ਵਿੱਚੋਂ ਫਸਟ ਆਇਆ ਹੈ, ਇਸ ਲਈ। ਇਹ ਸੁਣ ਕੇ ਉਸਦੀ ਮੰਮੀ ਖੁਸ਼ੀ ਨਾਲ ਖਿੜ-ਖਿੜ ਕੇ ਹੱਸਣ ਲੱਗੀ ਅਤੇ ਰਿੰਕੂ ਨਾਲ ਪ੍ਰਿੰਸੀਪਲ ਮੈਡਮ ਨੂੰ ਮਿਲਣ ਲਈ ਉਸਦੇ ਦਫ਼ਤਰ ਚਲੀ ਗਈ।
ਜਦੋਂ ਉਹ ਅੰਦਰ ਗਏ ਤਾਂ ਸਕੂਲ ਦਾ ਮਾਲੀ ਕਾਕਾ ਅਤੇ ਪ੍ਰਿੰਸੀਪਲ ਮੈਡਮ ਬੈਠ ਕੇ ਗੱਲਾਂ ਬਾਤਾਂ ਕਰ ਰਹੇ ਸੀ। ਫਿਰ ਪ੍ਰਿੰਸੀਪਲ ਮੈਡਮ ਨੇ ਮੁਸਕਰਾ ਕੇ ਉਸ ਨੂੰ ਅਤੇ ਉਸ ਦੀ ਮੰਮੀ ਨੂੰ ਬੈਠਣ ਲਈ ਕਿਹਾ ਤਾਂ ਮਾਲੀ ਕਾਕਾ ਨੇ ਕਿਹਾ, ਠੀਕ ਹੈ ਜੀ, ਮੈਂ ਚੱਲਦਾ ਹਾਂ, ਬਹੁਤ ਕੰਮ ਹੈ ਜੀ ਮੈਨੂੰ। ਫਿਰ ਪ੍ਰਿੰਸੀਪਲ ਮੈਡਮ ਉੱਠੀ ਅਤੇ ਉਸ ਦੇ ਪੈਰ ਛੂਹਣ ਲੱਗੀ। ਮਾਲੀ ਕਾਕਾ ਨੇ ਉਸ ਨੂੰ ਬਹੁਤ ਸਾਰਾ ਆਸ਼ੀਰਵਾਦ ਦਿੱਤਾ ਅਤੇ ਮੁਸਕਰਾਉਂਦਾ ਹੋਇਆ ਕਮਰੇ ਤੋਂ ਬਾਹਰ ਚਲਾ ਗਿਆ। ਰਿੰਕੂ ਇਹ ਸਭ ਦੇਖ ਕੇ ਹੈਰਾਨ ਰਹਿ ਗਿਆ। ਉਸ ਦੀਆਂ ਅੱਖਾਂ ਸਾਹਮਣੇ ਕਮਰਾ ਘੁੰਮਣ ਲੱਗਿਆ। ਐਨੀ ਵੱਡੀ ਪ੍ਰਿੰਸੀਪਲ ਮੈਡਮ, ਸੋਹਣੇ ਅਤੇ ਮਹਿੰਗੇ ਸੂਟ ਸਾੜੀਆਂ ਪਾਉਣ ਵਾਲੀ ਮੈਡਮ, ਉਸ ਗੰਦੇ ਸੰਦੇ ਜਿਹੇ ਰਹਿਣ ਵਾਲੇ ਮਾਲੀ ਕਾਕਾ ਦੇ ਪੈਰਾਂ ਨੂੰ ਛੂਹ ਰਹੀ ਸੀ। ਉਸ ਦੀ ਐਨੀ ਹਿੰਮਤ ਵੀ ਨਹੀਂ ਸੀ ਕਿ ਉਹ ਮੈਡਮ ਤੋਂ ਕੁਝ ਪੁੱਛਦਾ, ਇਸ ਲਈ ਉਹ ਚੁੱਪਚਾਪ ਉਹਨਾਂ ਨੂੰ ਦੇਖਦਾ ਰਿਹਾ। ਪਰ ਪ੍ਰਿੰਸੀਪਲ ਮੈਡਮ ਰਿੰਕੂ ਦੇ ਮਨ ਅੰਦਰ ਦੀਆਂ ਭਾਵਨਾਵਾਂ ਨੂੰ ਬੜੀ ਆਸਾਨੀ ਨਾਲ ਸਮਝ ਗਈ ਸੀ। ਉਸ ਨੇ ਸਭ ਤੋਂ ਪਹਿਲਾਂ ਆਪਣੀ ਕੁਰਸੀ ਤੋਂ ਉੱਠ ਕੇ ਉਸ ਦੀ ਮੰਮੀ ਨੂੰ ਗਲ ਨਾਲ ਲਾਇਆ ਅਤੇ ਕਿਹਾ, ਅੱਜ ਤੱਕ ਮੇਰੇ ਸਕੂਲ ਵਿੱਚ 99% ਨੰਬਰ ਕਿਸੇ ਦੇ ਵੀ ਨਹੀਂ ਆਏ। ਤੁਹਾਡੇ ਬੇਟੇ ਨੇ ਅੱਜ ਸਾਡੇ ਸਕੂਲ ਦਾ ਨਾਮ ਰੌਸ਼ਨ ਕਰ ਦਿੱਤਾ ਹੈ, ਪਰ ਉਸ ਦੀ ਅਸਲੀ ਹੱਕਦਾਰ ਮੈਂ ਤੁਹਾਨੂੰ ਮੰਨਦੀ ਹਾਂ। ਮੰਮੀ ਖੁਸ਼ੀ ਨਾਲ ਝੂਮ ਉੱਠੀ ਅਤੇ ਬੜੇ ਹੀ ਪਿਆਰ ਨਾਲ ਆਪਣੇ ਬੇਟੇ ਰਿੰਕੂ ਵੱਲ ਨੂੰ ਦੇਖਣ ਲੱਗੀ। ਕੀ ਤੁਸੀਂ ਇਸ ਨੂੰ ਕਿਸੇ ਕੋਲੋਂ ਟਿਊਸ਼ਨ ਵੀ ਪੜ੍ਹਾਉਂਦੇ ਹੋ? ਮੈਡਮ ਨੇ ਉਸ ਦੀ ਮੰਮੀ ਤੋਂ ਪੁੱਛਿਆ। ਇਹ ਸੁਣ ਕੇ ਉਸ ਦੀ ਮੰਮੀ ਦੀਆਂ ਅੱਖਾਂ ਭਰ ਆਈਆਂ। ਭਰੇ ਹੋਏ ਗਲ ਨਾਲ ਬੋਲੀ, ਮੈਡਮ ਜੀ, ਅਸੀਂ ਬਹੁਤ ਗਰੀਬ ਹਾਂ, ਇਸ ਲਈ ਮੈਂ ਟਿਊਸ਼ਨ 'ਤੇ ਨਹੀਂ ਲਗਾ ਸਕਦੀ ਅਤੇ ਮੈਂ ਇਸ ਨੂੰ ਖੁਦ ਹੀ ਪੜ੍ਹਾਉਂਦੀ ਹਾਂ। ਇਹ ਦੇਖ ਕੇ ਪ੍ਰਿੰਸੀਪਲ ਮੈਡਮ ਨੇ ਰਿੰਕੂ ਨੂੰ ਦੇਖ ਕੇ ਭਾਵੁਕ ਹੁੰਦੇ ਕਿਹਾ, ਬੇਟਾ ਰਿੰਕੂ, ਫਸਟ ਤੂੰ ਨਹੀਂ, ਤੇਰੀ ਮੰਮੀ ਆਈ ਹੈ। ਅਤੇ ਮੈਡਮ ਨੇ ਉਸ ਦੀ ਮੰਮੀ ਨੂੰ ਆਪਣੇ ਹੀ ਸਕੂਲ ਵਿੱਚ ਟੀਚਰ ਦੀ ਨੌਕਰੀ ਦਾ ਪ੍ਰਸਤਾਵ ਰੱਖਿਆ। ਫਿਰ ਮੈਡਮ ਨੇ ਮੁਸਕਰਾ ਕੇ ਰਿੰਕੂ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ, ਬੇਟਾ, ਉਹ ਮਾਲੀ ਕਾਕਾ ਹੈ ਨਾ, ਉਹ ਮੇਰੇ ਪਿਤਾ ਜੀ ਹਨ। ਉਹਨਾਂ ਨੇ ਹੀ ਮੈਨੂੰ ਇੰਨੀ ਕਾਬਲ ਬਣਾਇਆ ਕਿ ਅੱਜ ਮੈਂ ਇਸ ਇੰਨੇ ਵੱਡੇ ਸਕੂਲ ਦੀ ਪ੍ਰਿੰਸੀਪਲ ਹਾਂ। ਇਹ ਸੁਣਦੇ ਹੀ ਰਿੰਕੂ ਆਪਣੀ ਮੰਮੀ ਨੂੰ ਚੁੰਬੜ ਗਿਆ ਅਤੇ ਬਹੁਤ ਜ਼ਿਆਦਾ ਰੋਣ ਲੱਗਿਆ। ਉਸ ਦੀ ਮੰਮੀ ਉਸ ਨੂੰ ਗੋਦੀ ਵਿੱਚ ਚੁੱਕ ਕੇ ਚੁੱਪ ਕਰਾਉਣ ਲੱਗੀ ਅਤੇ ਮੈਡਮ ਮੁਸਕਰਾ ਰਹੀ ਸੀ, ਕਿਉਂਕਿ ਉਹ ਜਾਣਦੀ ਸੀ ਕਿ ਇਹ ਰਿੰਕੂ ਦੇ ਪਛਤਾਵੇ ਦੇ ਹੰਝੂ ਹਨ, ਜਿਨ੍ਹਾਂ ਨੇ ਉਸਦੇ ਮਨ ਦੇ ਅੰਦਰ ਦਾ ਸਾਰਾ ਅੰਧਕਾਰ ਧੋ ਦਿੱਤਾ ਸੀ ਅਤੇ ਹੁਣ ਉੱਥੇ ਸਿਰਫ ਗਿਆਨ ਅਤੇ ਸਵੱਛ ਸੋਚ ਦਾ ਪ੍ਰਕਾਸ਼ ਸੀ। ਰਿੰਕੂ ਨੇ ਪ੍ਰਿੰਸੀਪਲ ਦੇ ਦਫ਼ਤਰ 'ਚੋਂ ਨਿਕਲਦੇ ਸਮੇਂ ਆਪਣੀ ਮੰਮੀ ਦਾ ਜ਼ੋਰ ਦੀ ਹੱਥ ਫੜਿਆ ਹੋਇਆ ਸੀ ਅਤੇ ਉਸ ਨੂੰ ਆਪਣੀ ਮੰਮੀ 'ਤੇ ਮਾਣ ਸੀ ਕਿ ਉਸ ਦੀ ਮੰਮੀ ਨੇ ਕਿੰਨੀ ਸਾਦਗੀ ਵਿੱਚ ਰਹਿੰਦੇ ਹੋਏ ਵੀ ਉਸ ਲਈ ਸਭ ਕੁਝ ਕੀਤਾ। ਉਸਨੇ ਆਪਣੀ ਮੰਮੀ ਵੱਲ ਮੁਸਕਰਾ ਕੇ ਵੇਖਿਆ, ਜੋ ਕਿ ਉਸ ਦੀਆਂ ਭਾਵਨਾਵਾਂ ਤੋਂ ਬਿਲਕੁਲ ਅਣਜਾਣ ਸੀ ਅਤੇ ਰਿੰਕੂ ਦੇ ਸਕੂਲ ਵੱਲ ਨੂੰ ਹਜੇ ਵੀ ਖੁਸ਼ੀ-ਖੁਸ਼ੀ ਦੇਖ ਰਹੀ ਸੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਕਹਾਣੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸ ਦੇਣਾ। ਜੇ ਵਧੀਆ ਲੱਗੀ ਤਾਂ ਅੱਗੇ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ ਜੀ।